ਬਠਿੰਡਾ ਕੇ ਪਰਸਨਲ ਨਗਰ ਬੀ ਨੰਬਰ तीन में लगी भयानक आग फाइव बि੍ਗੈਟ आग बुझाने में हुई नाकाम है। फाइव बि੍गैट की टूटी हुई पाइप पानी वेस्ट हुआ। सरकार की नवी गाड़ियां पर भी हुई नाकामयाब।
ਹੁਣ ਆਈ ਆ ਫਾਇਰ ਬ੍ਰਿਗੇਡ।
ਉਹ ਪਿੱਛੇ ਦੀ ਤਾਰਾਂ ਨੇ।
ਉਹ ਯਾਰ।
ਮੈਨੂੰ ਐਂ ਲੱਗਦਾ ਜਿਵੇਂ ਹਲਕਾ ਹਲਕਾ ਸਿਗਰਟ ਦਾ ਵੀ ਲੱਗ ਰਿਹਾ ਹੁੰਦਾ।
ਹਾਂ, ਦੇਖ ਤਾਂ ਸਹੀ, ਉੱਪਰ ਦੇਖ ਤਾਂ ਸਹੀ।
ਓਏ ਹੋਏ।
ਇਹ ਨਾਲ ਮਕਾਨ ਨੂੰ ਕਿੰਨਾ ਨੁਕਸਾਨ ਆ।
ਜਿਹੜੇ ਕੰਮ ਕਰਦੇ ਨੇ ਵੀ ਕਰ ਲੈਂਦੇ ਆਪਾਂ ਨੂੰ।
ਪਲਾਸਟਿਕ ਨੇ ਅੱਗ।
ਬਾਬਾ ਲੈ ਜਾਓ, ਲੈ ਜਾਓ ਬਾਈ, ਬਾਈ ਨਾਲ ਚੱਕੀ ਚਲੋ ਪੁੱਤ, ਉਹ ਉੱਥੇ ਸੁੱਟੋ।
ਓਏ ਇੱਧਰ ਮਾਰੋ, ਇੱਧਰ
ਆ ਲੈ ਜਾਓ ਬਾਈ, ਉੱਥੇ ਸੁੱਟੋ, ਗੱਡੀ ਨੇ ਆਉਣਾ, ਲੈ ਜਾਓ ਉਧਰ।
ਸਾਹਮਣੇ ਸਟਾ ਜਿਹੜਾ ਪਲਾਟ ਆ।
ਨਹੀਂ ਨਹੀਂ ਨਹੀਂ, ਸਾਹਮਣੇ ਨਹੀਂ, ਸਾਹਮਣੇ ਉਧਰ ਲੈ ਜਾਓ, ਇੱਧਰ ਗੱਡੀ ਆਊਗੀ ਫਿਰ। ਗੱਡੀ ਆਊ, ਉੱਥੇ ਸਿੱਟਿਆ, ਉਹ ਖਾਲੀ ਪਲਾਟ ਹੈ। ਲੈ ਜਾਓ ਬਾਈ ਬਣ ਕੇ ਖੜੇ ਜੋ, ਚੱਕੋ ਚੱਕੋ ਸਾਰਾ ਕੁਝ ਚੱਕੋ ਯਾਰ, ਚੱਕੋ ਵੀਰੇ, ਬਾਈ ਬਾਈ ਬਣ ਕੇ ਬਾਈ ਲੱਗ ਨਹੀਂ ਉਹ ਲੈ ਆ ਲੈ ਬਾਈ ਮੁੰਡਾ ਪ੍ਰਿੰਸ, ਉਹ ਆ ਜਾਓ ਬਾਈ ਯਾਰ, ਬਾਈ ਬਾਈ ਬਣ ਕੇ ਆ ਜਾਓ, ਲੱਗ ਪਲਾਟ
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜੋ ਅ, ਲੱਗੀਆਂ ਹੋਈਆਂ ਨੇ ਅੱਗ ਤੇ ਕਾਬੂ ਪਾਉਣ ਲਈ, ਲੇਕਿਨ ਅੱਗ ਜਿਹੜੀ ਹੈ।
ਕੀ ਨਾਮ ਹੈ ਵੀਰ ਜੀ?
ਮੇਰਾ ਨਾਮ ਰਾਹੁਲ ਕੁਮਾਰ ਹੈ ਜੀ।
ਵੀਰ ਜੀ,
ਮੈਂ ਪਰਸਰਾਮ ਨਗਰ ਰਹਿਣ ਵਾਲਾ ਜੀ। ਆਪਣੇ ਨੇੜੇ ਸਿੱਧੂ ਸੀਮੈਂਟ ਗਲੀ ਨੰਬਰ ਗਲੀ ਨੰਬਰ ਚਾਰ ਦੇ ਵਿੱਚ ਨਾ ਅੱਗ ਲੱਗੀ ਹੈ। ਕਬਾੜੀ ਦੀ ਦੁਕਾਨ ਸੀਗੀ। ਇਹਦਾ ਕੋਈ ਪਤਾ ਨਹੀਂ ਹੈ ਕੁਛ ਵੀ ਵੀ ਕਿਵੇਂ ਲੱਗੀ ਹੈਗੀ।
ਤੇ ਸਾਰਿਆਂ ਨੂੰ ਇੱਕਦਮ, ਸਾਰੇ ਘਰੇ ਸੀ, ਜਦੋਂ ਇੱਕਦਮ ਇਹ ਕੋਈ ਜ਼ਿਆਦਾ ਹੋਈ, ਉਦੋਂ ਸਾਰਿਆਂ ਨੂੰ ਪਤਾ ਲੱਗਿਆ। ਫਿਰ ਐਂਬੂਲੈਂਸ, ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕੀਤਾ, ਉਹ ਮੌਕੇ ਤੇ ਆਦੀਆਂ ਦੋ ਗੱਡੀਆਂ ਲੈ ਕੇ ਆਏ। ਬਾਕੀ ਗੱਡੀਆਂ ਹੋਰ ਵੀ ਆ ਰਹੀਆਂ ਹੈਗੀਆਂ, ਪੰਜ ਛੇ ਗੱਡੀਆਂ ਹੋਰ ਬੁਲਾਈਆਂ ਅਸੀਂ। ਬਾਕੀ ਹੁਣ ਥੋੜ੍ਹਾ ਜਿਹਾ ਅੱਗ ਤੇ ਕੰਟਰੋਲ ਹੈਗਾ ਥੋੜ੍ਹਾ ਬਹੁਤ, ਕਿਉਂਕਿ ਦੋਨੇ ਪਾਸੇ ਤਿੰਨ ਨੰਬਰ ਤਿੰਨ ਨੰਬਰ 'ਚ ਵੀ ਗੱਡੀ ਲਾਈ ਵੀ ਫਾਇਰ ਵਾਸਤੇ ਤੇ ਚਾਰ ਨੰਬਰ 'ਚ ਵੀ, ਅੱਗੇ ਪਿੱਛੇ ਦੋਨੇ ਪਾਸੇ ਉਹ ਬੁਝਾ ਰਹੀਆਂ ਹੈਗੀਆਂ। ਗੱਡੀਆਂ ਸਾਡੇ ਮੌਕੇ ਤੇ ਪਹੁੰਚ ਗਈਆਂ ਫਾਇਰ ਬ੍ਰਿਗੇਡ ਦੀਆਂ, ਹੁਣ ਅੱਗ ਤੇ ਕੰਟਰੋਲ ਹੈ। ਧੰਨਵਾਦ ਕਰਦਾ।
ਸਰ, ਇਹ ਕਿੰਨੇ ਕੁ ਅੱਗ ਕਿਵੇਂ ਲੱਗੀ, ਕਿੰਨਾ ਕੁ ਨੁਕਸਾਨ ਹੋਇਆ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਇਹਦੇ ਵਿੱਚ?
ਇਹਦਾ ਵੀਰੇ ਪਤਾ ਕੀ, ਜਿਹੜਾ ਕੁਆੜੀ ਦਾ ਸੀਗਾ ਕੁਆੜ, ਉਹਦਾ ਨੁਕਸਾਨ ਹੈ, ਉਹ ਕੋਈ ਗੱਲ ਨਹੀਂ। ਕਿਸੇ ਇਨਸਾਨ ਦਾ, ਮਤਲਬ ਕਿਸੇ ਆਸੇ-ਪਾਸੇ ਕਰਦਾ ਹਜੇ ਕੋਈ ਨੁਕਸਾਨ ਨਹੀਂ ਹੈਗਾ, ਤਾਂ ਹੀ ਮੌਕੇ ਤੇ ਤਾਂ ਅੱਗ ਨੂੰ ਕਾਬੂ ਕੀਤਾ ਗਿਆ ਹੈਗਾ।
ਤੇ ਸਰ, ਇਹ ਕਿਹੜੀ ਕਿਹੜੀ ਗਲੀ 'ਚ ਅੱਗ ਲੱਗੀ ਹੈ ਜੀ?
ਇਹ ਗਲੀ ਨੰਬਰ ਚਾਰ ਤੇ ਤਿੰਨ ਦੇ ਵਿਚਾਲੇ ਹੈ, ਕੁਆੜੀ ਦਾ ਗੋਦਾਮ ਹੈਗਾ, ਉਹਦੇ ਵਿੱਚ ਲੱਗੀ ਹੈ। ਗੱਡੀਆਂ ਪਹੁੰਚ ਗਈਆਂ ਹੈਗੀਆਂ ਮੌਕੇ ਤੇ ਲੱਗੀਆਂ ਹੋਈਆਂ। ਗੱਡੀਆਂ ਹੋਰ ਵੀ ਬੁਲਾਈਆਂ ਸੀ ਫਾਇਰ ਬ੍ਰਿਗੇਡ ਦੀਆਂ, ਉਹ ਪਹੁੰਚਣ ਵਾਲੀਆਂ ਹੈਗੀਆਂ। ਚਾਰ ਪਹੁੰਚ ਗਈਆਂ ਹੈਗੀਆਂ ਤੇ ਦੋ ਚਾਰ ਹੋਰ ਵੀ ਆ ਰਹੀਆਂ ਹੈਗੀਆਂ ਜੀ।
ਸਰ, ਕੀ ਨਾਮ ਹੈ ਜੀ?
ਮੈਂ ਨਾ ਹਰਵਿੰਦਰ ਸ਼ਰਮਾ।
ਸਰ, ਜੋ ਇੱਥੇ ਬੱਸਾਂ ਦੇ ਵਿੱਚ ਅੱਗ ਲੱਗੀ ਹੈ, ਤੁਹਾਨੂੰ ਕਿਦੋਂ ਪਤਾ ਲੱਗਿਆ ਇਹ ਚੀਜ਼ ਦਾ?
ਪਤਾ ਕਿ ਮੇਰਾ ਗਵਾਂਢ ਦੇ ਵਿੱਚ ਹੈ, ਜਦੋਂ ਲੋਕਾਂ ਦਾ ਰੌਲਾ ਪਿਆ, ਮੈਂ ਦੇਖਿਆ ਤੇ ਮੇਜਰ ਫਾਇਰ ਸੀਗੀ ਤੇ ਫਾਇਰ ਬ੍ਰਿਗੇਡ ਚਲੋ ਆ ਗਈ ਆ ਮੌਕੇ ਤੇ, ਅੱਗ ਬੁਝਾਤੀ ਹੈ। ਪਰ ਸਾਨੂੰ ਸਰਕਾਰ ਤੋਂ ਤੋਂ ਪਹਿਲਾਂ ਵੀ ਅਸੀਂ ਮੰਗ ਕੀਤੀ ਸੀਗੀ ਕਿ ਇੱਥੇ ਇੱਕ ਲੱਖ ਤੋਂ ਵੱਧ ਹੀ ਆਬਾਦੀ ਹੈ ਲੈਣੋਂ, ਪਰ ਇੱਥੇ ਘੱਟੋ ਘੱਟ ਦੋ ਗੱਡੀਆਂ ਦੀ ਜਗ੍ਹਾ ਬਣਾਈ ਜਾਵੇ, ਇੱਥੇ ਵੱਡੀਆਂ ਗੱਡੀਆਂ ਖੜਾਈਆਂ ਜਾਣ ਤਾਂ ਜੋ ਮੇਜਰ ਫਾਇਰ ਹੈ ਜਾਂ ਉਹਨਾਂ ਦੇ ਜਲਦੀ ਕੰਟਰੋਲ ਕੀਤਾ ਜਾ ਸਕੇ।
ਪਰ ਮੇਅਰ ਸਾਹਿਬ ਵੱਲੋਂ ਕਹਿਣਾ ਤੇ ਇਹੀ, ਮੇਅਰ ਸਾਹਿਬ ਵੱਲੋਂ ਤਾਂ ਕਹਿਣਾ ਇਹੀ ਹੈ ਬਈ ਇੱਥੇ ਪਰਸੋਂ ਨਾਲ ਚੌਵੀ ਘੰਟੇ ਦੋ ਗੱਡੀਆਂ ਖੜੀਆਂ ਰਹਿੰਦੀਆਂ।
ਦੇਖੀਆਂ ਤਾਂ ਹੈ ਨਹੀਂ ਜੀ ਕਦੇ।
ਸਰ, ਉਹਨਾਂ ਨੇ ਪਰਸੋਂ ਵੀ ਬਿਆਨ ਉਹਨਾਂ ਨਿਊਜ਼ਪੇਪਰ 'ਚ ਆਇਆ।
ਚਲੋ ਮੇਅਰ ਸਾਹਿਬ ਨੇ ਇਹਦਾ ਬਿਆਨ ਦੇਣਾ ਹੀ ਹੈ। ਚਲੋ ਜੇ ਖੜਾਉਣਗੇ ਤਾਂ ਧੰਨਵਾਦ ਹੈ, ਤੇ ਨਹੀਂ ਤਾਂ ਵੀ ਲੋਕਾਂ ਦਾ ਵਿਰੋਧ ਝੱਲਣਗੇ ਝੱਲਣਗੇ ਕੀ ਹੈ।
ਸਰ, ਹੁਣ ਸਰਕਾਰ ਵੱਲੋਂ ਤਿੰਨ ਗੱਡੀਆਂ ਵੀ ਦਿੱਤੀਆਂ ਗਈਆਂ ਫਾਇਰ ਬ੍ਰਿਗੇਡ ਵਾਲਿਆਂ ਨੂੰ ਜੀ।
ਹਾਂ, ਦਿੱਤੀਆਂ, ਪਰ ਅਸੀਂ ਤਾਂ ਮੰਗ ਕਰਦੇ ਹਾਂ ਨਾ ਵੀ ਜਿੰਨੀ ਆਬਾਦੀ ਸ਼ਹਿਰ ਲੈਣੋਂ ਪਾਰ ਹੈ, ਉਨੀ ਇੱਧਰ ਹੈ। ਤਾਂ ਸੋ ਅਸੀਂ ਬੇਨਤੀ ਕਰਦੇ ਹਾਂ ਭਈ ਦੋ ਗੱਡੀਆਂ ਪੱਕੀਆਂ ਇੱਥੇ ਕਾਰਪੋਰੇਸ਼ਨ ਦੀ ਜਗ੍ਹਾ ਬਣਾ ਕੇ ਖੜਾਵੇ।
ਸਰ, ਉਹ ਜੋ ਮੌਕੇ ਤੇ ਫਾਇਰ ਬ੍ਰਿਗੇਡ ਪਹੁੰਚੇ, ਉਹਨੂੰ ਅੱਗ ਨੂੰ ਕਾਬੂ ਪਾਇਆ ਗਿਆ ਜੀ?
ਹਾਂ, ਪਾਇਆ ਗਿਆ, ਕਾ- ਅਹ ਕਾਬੂ ਪਾ ਲਿਆ, ਪਰ ਇਹ ਤਾਂ ਫਿਰ ਵੀ ਕਦੇ ਵੀ ਹੋ ਸਕਦਾ ਹੈ।
ਕੋਈ ਸਰ ਜਾਨੀ ਨੁਕਸਾਨ ਹੋਇਆ ਹੋਵੇ?
ਜਾਨੀ ਦਾ ਨੁਕਸਾਨ ਦਾ ਤਾਂ ਕੁਛ ਨਹੀਂ ਹਜੇ ਕਹਿ ਸਕਦੇ, ਪਰ ਕੰਟਰੋਲ ਆ, ਨੁਕਸਾਨ ਕਾਫੀ ਇਹਨਾਂ ਦਾ।
क्या नाम है भैया?
ਆਫਤਾਬ।
ये सर, आग कैसे लगी, आपको कब पता लगा?
ਸਾਨੂੰ ਤਾਂ ਪਤਾ ਲੱਗਿਆ, ਇਹ ਅੰਦਰ ਹੀ ਸੀਗੇ ਇਸ ਤਾਂ ਰੂਮ 'ਚ ਰੋਟੀ ਖਾਈ ਜਾਂਦੇ ਸੀ, ਰੋਟੀ ਖਾਣੀ ਸਟਾਰਟ ਕੀਤੀ ਸੀ, ਅੱਗ ਲੱਗ ਗਈ।
ਇਹ ਕਾ ਕਿਸ ਚੀਜ਼
ਬੱਚੇ ਆਏ ਸੀ, ਉਹ ਬਾਹਰੋਂ ਆਵਾਜ਼ ਮਾਰਦੇ ਤੇ ਪਟਾਕੇ ਪਟੂਕੇ ਨਾਲ ਵੱਜੀ ਲੱਗੀ ਹੋਣੀ ਅੱਗ ਬਸ।
ਇਹ ਕਾਹਦੀ ਇਹ ਕੀ ਸਮਾਨ ਪਿਆ ਸੀ ਇੱਥੇ?
ਪਤਾ ਨਹੀਂ ਲੱਗਿਆ ਕਾਹਦੇ ਨਾਲ ਲੱਗੀ ਅੱਗ। ਸਮਾਨ ਸਰ ਪਲਾਸਟਿਕ ਪਿਆ ਸੀਗਾ ਆਪਣਾ।
ਤੇ ਸਰ, ਹੁਣ ਫਾਇਰ ਬ੍ਰਿਗੇਡ ਮੌਕੇ ਤੇ ਅੱਗ ਬੁਝਾਉਣ ਨੂੰ ਕਾਮਯਾਬ ਹੋ ਰਹੀ ਹੈ ਕਿ ਨਹੀਂ ਹੋ ਰਹੀ?
Fire brigade sir ਮੌਕੇ ਤੇ ਤਾਂ ਆਈ ਤਾਂ ਨਹੀਂ, ਬਸ ਐ ਟਾਈਮ ਦਾ ਲੱਗ ਗਿਆ ਇਹਨਾਂ ਨੂੰ, ਦੁਬਾਰਾ ਫਿਰ ਪਾਣੀ ਮੁੱਕ ਗਿਆ। ਦਿੱਕਤ ਵਾਲੀ ਗੱਲ ਹੀ ਆ ਬਸ।
ਮਤਲਬ ਨਹੀਂ ਕਾਮਯਾਬ ਹੋ ਰਹੀ?
ਹਾਂ, ਕਾਮਯਾਬ ਨਹੀਂ ਹੋਈ।
ਸਰਕਾਰ ਵੱਲੋਂ ਤਿੰਨ ਗੱਡੀਆਂ ਵੀ ਦਿੱਤੀਆਂ ਗਈਆਂ, ਉਹ ਗੱਡੀਆਂ ਦੀ ਕਹਿੰਦੇ ਸੀ ਮੌਕੇ ਤੇ ਪ੍ਰੋਪਰ ਅੱਗ ਬੁਝਾਈ ਜਾਊਗੀ।
ਸਾਰਾ ਇਹ ਚੀਜ਼ ਆਪਾਂ ਦੱਸ ਨਹੀਂ ਸਕਦੇ, ਤੁਸੀਂ ਕਰ ਦਿਓ।
ਹਾਂਜੀ ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਸੋਨੀ ਪ੍ਰਧਾਨ ਹੈ ਜੀ।
ਸਰ, ਜੋ ਪਰਸਰਾਮ ਨਗਰ ਚ ਅੱਗ ਲੱਗੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕੁਛ ਨਹੀਂ ਜੀ, ਬਸ ਅੱਗ ਲੱਗ ਗਈ ਸੀ, ਫਾਇਰ ਗੇਟ ਮੌਕੇ ਤੇ ਪਹੁੰਚ ਗਈ ਸੀ, ਕਾਫੀ ਫੈਲ ਗਈ ਸੀ ਅੱਗ, ਪਰ ਹੁਣ ਕੰਟਰੋਲ 'ਚ ਹੈ। ਫਾਇਰ ਗੇਟ ਦੀਆਂ ਗੱਡੀਆਂ ਲਗਾਤਾਰ ਲੱਗੀਆਂ ਹੋਈਆਂ ਨੇ।
ਸਰ, ਇਹ ਅੱਗ ਪਰਸੋਂ ਤੇ ਪਰਸੋਂ ਨਗਰ ਅੱਗੇ ਵੀ ਲੱਗੀ ਸੀਗੀ, ਇਹ ਕਿਉਂ ਚਾਂਸ ਹੋ ਰਿਹਾ, ਲਗਾਤਾਰ ਅੱਗ ਲੱਗ ਰਹੀਆਂ ਬਠਿੰਡੇ ਦੇ ਵਿੱਚ?
ਇਹ ਤਾਂ ਇਹੀ ਹੋ ਸਕਦਾ ਜੀ, ਆਪਾਂ ਤਾਂ ਇਹੀ ਕਹਿ ਸਕਦੇ ਹਾਂ, ਕਾਰਨ ਪਤਾ ਨਹੀਂ ਵੀ ਦੀਵਾਲੀ ਕਰਕੇ ਹੋ ਸਕਦਾ ਵੀ ਕੋਈ ਪਟਾਕਾ ਪਟੂਕਾ ਡਿੱਗਦਾ ਜੀ। ਪਰਸੋਂ ਸੈਂਤੀ ਨੰਬਰ ਗਲੀ 'ਚ ਸੀ, ਅੱਜ ਇੱਥੇ ਲੱਗ ਗਈ।
ਕਿੰਨਾ ਕੁ ਨੁਕਸਾਨ ਹੋਇਆ ਸਰ?
ਹਜੇ ਤਾਂ ਨੁਕਸਾਨ ਦਾ ਕੁਝ ਨਹੀਂ ਕਿਹਾ ਜਾ ਸਕਦਾ ਜੀ, ਹਜੇ ਤਾਂ ਅੱਗ ਬੁਝਣ ਤੋਂ ਬਾਅਦ ਚੰਗੀ ਤਰ੍ਹਾਂ ਫੇਰ ਹੀ ਪਤਾ ਲੱਗੂਗਾ।
ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਕੋਈ ਨਹੀਂ ਜੀ।
ਨਹੀਂ ਜੀ।
ਕੀ ਨਾਮ ਹੈ ਵੀਰ ਜੀ?
ਵੀਰ ਜੀ, ਮੇਰਾ ਨਾਮ ਆਨੰਦ ਜੈਨ ਆ। ਮੈਂ ਸਿਵਲ ਡਿਫੈਂਸ ਬਠਿੰਡਾ ਤੋਂ ਅ, ਬਤੌਰ ਸਾਡੀਆਂ ਐਕਚੁਅਲੀ ਦੋ ਦਿਨ ਤੋਂ ਅਸੀਂ ਦੀਵਾਲੀ ਦੇ ਪਵਿੱਤਰ ਤਿਉਹਾਰ ਦੇ ਮੌਕੇ ਤੇ ਅ, ਬਠਿੰਡਾ ਸ਼ਹਿਰ ਦੇ ਪੰਜ ਇਲਾਕਿਆਂ ਵਿੱਚ ਅਲੱਗ-ਅਲੱਗ ਜਗ੍ਹਾ ਤੇ ਅਸੀਂ ਡਿਊਟੀਆਂ ਲਗਾਈਆਂ ਸੀਗੀਆਂ ਤੇ ਸਾਡੇ ਵਲੰਟੀਅਰਸ ਇਹੀ ਅ, ਗਲੀਆਂ ਦੇ ਵਿੱਚ ਰਾਉਂਡ ਅਪ ਕਰ ਰਹੇ ਸੀ ਵੀ ਕੋਈ ਅਣਹੋਣੀ ਨਾ ਹੋ ਜਾਵੇ। ਤੇ ਸਾਨੂੰ ਤੁਰੰਤ ਜਦੋਂ ਪਤਾ ਲੱਗਿਆ ਵੀ ਇੱਥੇ ਪਰਸਰਾਮ ਨਗਰ ਗਲੀ ਨੰਬਰ ਤਿੰਨ ਦੇ ਵਿੱਚ ਜੋ ਕਿ ਕਬਾੜ ਦਾ ਗੋਦਾਮ ਹੈਗਾ, ਵੀ ਇੱਥੇ ਭਿਆਨਕ ਅੱਗ ਦਾ ਰੂਪ ਲੈ ਚੁੱਕਿਆ, ਤਾਂ ਇਦਾਂ ਹੀ ਪਰਸਰਾਮ ਨਗਰ ਗਲੀ ਨੰਬਰ ਪੰਜ ਦੇ ਮੋੜ ਦੇ ਉੱਤੇ ਇੱਕ ਪਲਾਟ ਦੇ ਵਿੱਚ ਵੀ ਅੱਗ ਲੱਗ ਚੁੱਕੀ ਹੈ। ਤੇ ਤੁਰੰਤ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਕੰਪਲੀਟ ਕਰਕੇ ਕਰਕੇ ਵੀ ਮੇਰੀ ਸਾਰੀ ਟੀਮ ਨੇ ਸਾਡੇ ਨਾਲ ਲੱਗ ਕੇ ਤੇ ਇਹ ਅੱਗ ਦੇ ਇੱਕ ਵਾਰੀ ਕਾਬੂ ਪਾ ਲਿੱਤਾ ਗਿਆ ਜੀ।
ਸਰ, ਇਹਦਾ ਕੋਈ ਜਾਨੀ ਨੁਕਸਾਨ ਜਾਂ ਕੋਈ ਹੋਰ?
ਨਹੀਂ ਸਰ, ਜਾਨੀ ਨੁਕਸਾਨ ਤਾਂ ਕੋਈ ਨਹੀਂ ਹੈਗਾ ਜੀ। ਹਾਂ, ਨੁਕਸਾਨ ਹੋਇਆ ਅਗਰ ਸਮਾਨ ਸਮੂਨ ਨੂੰ ਜੋ ਅੱਗ ਲੱਗੀ ਹੈ, ਸਰ ਤੁਹਾਨੂੰ ਪਤਾ ਹੀ ਹੈ, ਅੱਗ ਕਿਸੇ ਚੀਜ਼ ਨੂੰ ਛੱਡਦੀ ਨਹੀਂ ਜੋ ਫੜ ਦੇਵੇ ਤਾਂ।
ਸਰ, ਫਾਇਰ ਬ੍ਰਿਗੇਡ ਕਿੰਨੇ ਚਿਰ 'ਚ ਪਹੁੰਚ ਗਏ?
ਸਰ, ਫਾਇਰ ਬ੍ਰਿਗੇਡ ਵਾਸਤੇ ਤੁਰੰਤ ਜਦੋਂ ਹੀ ਅਸੀਂ ਕਾਲ ਪਾਈ ਹੈਗੀ ਹੈ, ਇਮੀਡੀਏਟਲੀ ਇਫੈਕਟ ਤੇ ਉਹਨਾਂ ਨੇ ਪਹੁੰਚਿਆ ਹੈਗਾ ਗਾ। ਪਹਿਲਾਂ ਵੀ ਇਸ ਤੋਂ ਪਹਿਲਾਂ ਕੋਈ ਦੋ ਤਿੰਨ ਘੰਟੇ ਪਹਿਲਾਂ ਵੀ ਸੰਘਵਾਣਾ ਬਸਤੀ ਇੱਕ ਅੱਗ ਲੱਗ ਚੁੱਕੀ ਸੀਗੀ, ਉੱਥੇ ਫਾਇਰ ਬ੍ਰਿਗੇਡ ਤੁਰੰਤ ਟਾਈਮ ਤੇ ਪਹੁੰਚੀ ਹੈਗੀ ਹੈ।
ਤੇ ਸਰ, ਮਤਲਬ ਉਹਨਾਂ ਦਾ ਕਹਿਣਾ ਇਹ ਆ ਵੀ ਪਰਸਰਾਮ ਚੌਂਕ ਦੇ ਵਿੱਚ ਫਾਇਰ ਬ੍ਰਿਗੇਡ ਹਰ ਮੌਕੇ ਤੇ ਖੜੀ ਰਹਿੰਦੀ ਹੈ।
ਬਿਲਕੁਲ ਸਰ, ਦੇਖੋ ਇਹ ਮੰਗ ਬਹੁਤ ਟਾਈਮ ਦੀ ਉੱਠ ਰਹੀ ਹੈ। ਅਸੀਂ ਵੀ ਐਮਐਲਏ ਸਾਹਿਬ ਨੂੰ ਸਾਰਿਆਂ ਨੂੰ ਬੇਨਤੀ ਵੀ ਕੀਤੀ ਸੀ, ਅਸੀਂ ਹੁਣ ਵੀ ਬੇਨਤੀ ਕਰ ਰਹੇ ਹਾਂ ਵੀ ਇੱਕ ਮਿੰਨੀ ਪੁਆਇੰਟ ਇੱਥੇ ਲਾਈਨੋਂ ਪਾਰ ਏਰੀਆ ਦੇ ਵਿੱਚ ਹੋਣਾ ਚਾਹੀਦਾ, ਕਿਉਂਕਿ ਬਾਇਆ ਤੁਹਾਨੂੰ ਪਤਾ ਵੀ ਇੱਕ ਪੁੱਲ ਦੇ ਉੱਤੋਂ ਦੀ ਆਉਣ ਦੇ ਵਿੱਚ ਬਹੁਤ ਟਾਈਮ ਲੱਗ ਜਾਂਦਾ। ਕਈ ਵਾਰ ਕਿਹਾ ਹੁੰਦਾ ਹੈ ਵੀ ਉੱਥੇ ਭੀੜ ਬਹੁਤ ਹੁੰਦੀ ਹੈ ਜਾਂ ਕੁਝ ਹੁੰਦਾ ਵੀ ਸਾਨੂੰ ਸਾਰਿਆਂ ਨੂੰ ਇੱਕ ਬੇਨਤੀ ਹੈ ਵੀ ਇੱਥੇ ਲਾਈਨੋਂ ਪਾਰ ਏਰੀਆ ਵਿੱਚ ਇੱਕ ਪੁਆਇੰਟ ਬਣਾ ਦੇਣਾ ਚਾਹੀਦਾ।
ਸਰ, ਉਹ ਤਾਂ ਕਹਿੰਦੇ ਵੀ ਚੌਵੀ ਘੰਟੇ ਤੇ ਫਾਇਰ ਬ੍ਰਿਗੇਡ ਖੜੀ ਰਹਿੰਦੀ ਹੈ, ਮੇਅਰ ਸਾਹਿਬ ਕਹਿੰਦੇ।
ਇਹ ਸਰ ਦੇਖੋ, ਅਗਰ ਖੜੀਆਂ ਰਹਿਣ ਫਿਰ ਤਾਂ ਸਰ ਮੇਰੇ ਹਿਸਾਬ ਨਾਲ ਸਾਡੇ ਨਾਲ ਕਾਲ ਪਾਉਣ ਤੋਂ ਪਹਿਲਾਂ ਹੀ ਪਤਾ ਲੱਗ ਜਾਵੇ ਵੀ ਅਗਰ ਖੜੀਆਂ ਹੋਣਗੀਆਂ। ਬਾਕੀ ਹੋ ਸਕਦਾ ਅਗਰ ਹੁਣ ਖੜਦੀ ਹੋਵੇ ਤਾਂ ਕੁਝ ਕਹਿ ਨਹੀਂ ਸਕਦੇ, ਬਟ ਸਾਡੀ ਨਿਗਾਹ ਦੇ ਵਿੱਚ ਕੁਝ ਨਹੀਂ ਆਈ ਹਜੇ ਤੱਕ ਵੀ ਕੋਈ ਖੜਦੀ ਹੋਵੇ। ਬਾਕੀ ਮੁਹੱਲੇ ਵਾਲੇ ਸਾਰੇ ਇੱਥੇ ਖੜੇ ਆ, ਮੇਰੇ ਤੋਂ ਵੱਧ ਇਸ ਮੁਹੱਲੇ ਵਾਲੇ ਤੁਹਾਨੂੰ ਵੱਧ ਜਾਣਕਾਰੀ ਦੇ ਦੇਣਗੇ ਜੀ।
ਸਰ, ਫਾਇਰ ਬ੍ਰਿਗੇਡ ਨੂੰ ਤਾਂ ਹੁਣ ਅੱਗ ਤੇ ਅੱਗ ਤੇ ਕਾਬੂ ਪਾ ਚੁੱਕੇ ਹੀ।
ਹਾਂਜੀ, ਫਿਲਹਾਲ ਸਰ ਇੱਕ ਵਾਰੀ ਅੱਗ ਦੇ ਕਾਬੂ ਪੈ ਚੁੱਕਿਆ ਜੀ। ਬਾਕੀ ਹਜੇ ਵੀ ਫਾਇਰ ਬ੍ਰਿਗੇਡ ਦੀ ਟੀਮਾਂ ਇੱਥੇ ਖੜੀਆਂ ਹੈਗੀਆਂ, ਕਿਉਂਕਿ ਕਈ ਵਾਰ ਕੀ ਹੁੰਦਾ ਫਿਰ ਇੱਕ ਵਾਰੀ ਅੱਗ ਆਪਣੀ ਬੁਝ ਜਾਂਦੀ ਹੈਗੀ ਆ, ਪਰ ਕੁਝ ਟਾਈਮ ਪਾਉਣ ਤੋਂ ਬਾਅਦ ਫਿਰ ਦੁਬਾਰਾ ਚੱਲ ਪੈਂਦੀ ਹੈਗੀ ਆ, ਪਰ ਲਗਾਤਾਰ ਪਾਣੀ ਹਜੇ ਵੀ ਉਹ ਪਾ ਰਹੇ ਨੇ ਉਹਦੇ ਉੱਪਰ।
ਕਿਉਂ ਲਾ ਪਤਾ।
ਹੁਣ ਆਈ ਆ ਫਾਇਰ ਬ੍ਰਿਗੇਡ।
ਉਹ ਪਿੱਛੇ ਦੀ ਤਾਰਾਂ ਨੇ।
ਉਹ ਯਾਰ,
ਮੈਨੂੰ ਐਂ ਲੱਗਦਾ ਜਿਵੇਂ ਹਲਕਾ ਹਲਕਾ ਸੇਕ ਕਿੱਥੇ ਤੱਕ ਵੀ ਲੱਗ ਰਿਹਾ ਹੁੰਦਾ।
ਹਾਂ, ਦੇਖ ਤਾਂ ਸਹੀ, ਉੱਥੇ ਤੱਕ ਦੇਖ ਸਹੀ।
ਹੂੰ। ਓਏ ਹੋਏ।
ਇਹ ਨਾਲ ਮਕਾਨ ਨੂੰ ਕਿੰਨਾ ਨੁਕਸਾਨ ਆ?
ਸਟਾਰਟਿੰਗ ਦੀ ਵੀਡੀਓ ਦੇਖੋ ਨਾ ਜੀ, ਏਦੀ ਮੇਰੇ ਕੋਲ ਸਟਾਰਟਿੰਗ ਭੇਜਿਓ ਮੈਨੂੰ। ਮੇਰਾ ਨੰਬਰ ਆ ਦੇਖੋ, ਐਂ ਸ਼ੁਰੂ ਹੋਈ। ਭੇਜੋ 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 ਭਾਜੀ, ਭੇਜੋ। ਮੇਰਾ ਨੰਬਰ ਲਿਓ, ਮੈਂ ਖਬਰ ਬਣਾਉਂਦਾ।
ਗੱਡੀ ਨੂੰ ਫਿਰ ਫੋਨ ਮਾਰ ਦੋ।
ਦੋ ਫੋਨ ਮਾਰ ਦੋ।
ਫਾਇਰ ਬ੍ਰਿਗੇਡ ਅੱਗ ਬੁਝਾਉਣ ਤੋਂ ਨਾਕਾਮ ਰਹੀ। ਸਰਕਾਰ ਵੱਡੇ ਵੱਡੇ ਵਾਅਦੇ ਕਰਦੀ ਹੈ ਵੀ ਮੌਕੇ ਤੇ ਫਾਇਰ ਬ੍ਰਿਗੇਡ ਅੱਗ ਬੁਝਾਊਗੀ, ਪੰਜ ਪੰਜ ਗੱਡੀਆਂ ਤਾਂ ਵੀ ਅੱਗ ਨਾ ਬੁਝ ਪਾਈ।
ਆਹ ਪਾਣੀ ਖਿੱਚਿਆ ਜਾਂਦਾ ਨਾ ਉਹਦੇ ਵਧੀਆ ਸੀ।
ਪਲਾਸਟਿਕ ਨੇ ਅੱਗ।
ਆਓ ਖੜਾ।
ਛੋਟ ਲਈ ਦੂਜੇ ਫੋਨ ਤੇ ਜਾਂ ਆ ਬਣਾ, ਆ ਬਣਾ, ਆ ਬਣਾ, ਆ ਪਾਣੀ ਭਰਦੇ ਦੀ ਬਣਾ। ਇਹ ਹੱਥ ਨਾ ਮਾਰ ਵਿੱਚ, ਕੀ ਕਰੀਏ?
ਕੋਈ ਨਹੀਂ, ਕਟਿੰਗ ਹੋ ਰਹੀ ਹੈ।
ਨਾ ਨਾ, ਬਸ ਬਸ।
नहीं, कोई बात नहीं, आप अपना काम करो। लाओ, एक मैं पकड़ लेती हूँ उसको।
ਨਹੀਂ ਨਹੀਂ, ਕੋਈ ਗੱਲ ਨਹੀਂ।
पानी तो पियो आप। और ਬਾਲਟੀਆਂ ਪਿੱਛੇ ਵੀ ਭਰੀਆਂ ਪਈਆਂ ਨੇ।
ਹਾਂ ਲਓ, thank you.